ਰਾਸ਼ਟਰਪਤੀ jagdeep dhankhar ਬਿਨਾਂ ਨਾਂ ਲਏ ਉਹਨਾਂ ਨੇ rahul gandhi ਤੇ ਨਿਸ਼ਾਨਾ ਸਾਧਿਆ ਹੈ ਔਰ ਉਹਨਾਂ ਕਿਹਾ ਕਿ ਦੇਸ਼ ਵਿਰੋਧੀ ਟੂਰਿਜ਼ਮ ਕਿਉਂ ਹੋ ਰਿਹਾ ਹੈ ਦੇਸ਼ ਦੇ ਵਿੱਚ ਜਾਂ ਦੇਸ਼ ਦੇ ਬਾਹਰ। ਦੇਸ਼ ਦੀ ਦੇਸ਼ ਹੀ ਸਰਵਉੱਚ ਹੈ। ਭਾਰਤ ਦੇ ਬਾਹਰ ਜਾ ਕੇ ਵੀ ਕਿਸੇ ਨੂੰ ਬੁਰਾਈ ਕਰਨ ਦਾ ਅਧਿਕਾਰ ਨਹੀਂ ਹੈ। ਅਸੀਂ ਜਦੋਂ ਬਾਹਰ ਜਾਂਦੇ ਹਾਂ ਤਾਂ ਦੇਸ਼ ਦੇ ਰਾਜਦੂਤ ਹੁੰਦੇ ਹਾਂ। ਧਨਖੜ ਨੇ ਕਿਹਾ ਹੈ, ਜੇ ਅਸੀਂ ਚੁੱਪ ਰਹਿੰਦੇ ਹਾਂ ਤਾਂ ਅਸੀਂ ਵੀ ਇਸ ਦੇ ਭਾਗੀਦਾਰ ਹਾਂ। ਭਾਰਤ ਦੇ ਹਿੱਤਾਂ ਤੇ ਹਮਲਾ ਭਾਰਤ ਮਾਤਾ ਦੇ ਸੀਨੇ ਦੇ ਵਿੱਚ ਛੁਰਾ ਮਾਰਨਾ ਇਸ ਤੋਂ ਘੱਟ ਨਹੀਂ ਹੈ। ਤਾਂ ਕੁੱਲ ਮਿਲਾ ਕੇ ਬਿਆਨ ਦਿੱਤਾ ਹੈ jagdeep dhankhar ਨੇ ਬਿਨਾਂ ਨਾਂ ਲਏ rahul gandhi ਨੂੰ ਲੈ ਕੇ, ਉਹਨਾਂ ਨੇ ਬਿਆਨ ਨੂੰ ਲੈ ਕੇ। ਇਸ ਤੋਂ ਪਹਿਲਾਂ ਵੀ jagdeep dhankhar ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ, ਤਾਂ ਮੁੜ ਇੱਕ ਵਾਰ ਦੁਬਾਰਾ ਤੋਂ ਜ਼ੁਬਾਨੀ ਹਮਲਾਵਰ ਹੋਏ ਨੇ rahul gandhi।
किसी को अधिकार नहीं है भारत के बाहर जाकर भारत की बुराई करने का, भारत के दुश्मनों के साथ बैठने का। जब भी हम देश के बाहर जाते हैं, हम देश के राजदूत होते हैं। हम राष्ट्रवाद के अलावा कुछ नहीं सोच सकते। और इसका सबसे बड़ा उदाहरण अटल बिहारी वाजपेयी प्रतिपक्ष के नेता थे, विरोधी दल के थे, सरकार congress की थी, उन्होंने भारतीय दल का नेतृत्व किया क्योंकि एक ही लक्ष्य था, मेरा भारत महान, मेरा भारत, मेरा राष्ट्रवाद। आज के दिन देखा है मेडिकल टूरिज्म, सफारी टूरिज्म, अरे देश विरोधी टूरिज्म क्यों हो रहा है? बाहर जाएंगे देश के खिलाफ कुछ न कुछ अंदर बातें करेंगे, ऐसा नहीं होना चाहिए। और ऐसे मौके पर यदि अगर हम चुप्पी साधते हैं, चुप रहते हैं, तो हम इस दुष्कर्म के भागीदार हैं। हम चुप नहीं रह सकते।
ਤਾਂ ਦੇਸ਼ ਵਿਰੋਧੀ ਟੂਰਿਜ਼ਮ ਕਿਉਂ ਹੋ ਰਿਹਾ ਹੈ? jagdeep dhankhar ਦੇ ਵੱਲੋਂ ਬਿਨਾਂ ਨਾਂ ਲਏ rahul gandhi ਤੇ ਨਿਸ਼ਾਨਾ ਸਾਧਿਆ ਗਿਆ ਹੈ। ਦਰਅਸਲ rahul gandhi ਦਾ ਬਿਆਨ ਲਗਾਤਾਰ ਸੁਰਖੀਆਂ ਦੇ ਵਿੱਚ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਸਿਆਸਤ ਦੀ ਲੜਾਈ ਨਹੀਂ ਹੈ, ਇਹ ਧਰਮ ਦੀ ਲੜਾਈ ਹੈ। ਬਕਾਇਦਾ ਉਹਨਾਂ ਨੇ ਭਲਿੰਦਰ ਸਿੰਘ ਜੋ ਉਸ ਸਮੇਂ ਪੱਤਰਕਾਰ ਸਾਹਮਣੇ ਬੈਠੇ ਹੋਏ ਸਨ, ਉਹਨਾਂ ਦੀ ਐਗਜ਼ਾਮਪਲ ਦਿੰਦੇ ਹੋਏ ਕਿਹਾ ਕਿ ਲੜਾਈ ਇੱਥੇ ਇਸ ਗੱਲ ਦੀ ਹੋਏਗੀ, ਇਸ ਗੱਲ ਦੀ ਹੈ ਕਿ ਭਾਰਤ 'ਚ ਸਿੱਖਾਂ ਨੂੰ ਦਸਤਾਰ ਸਜਾਉਣ ਦੀ ਇਜਾਜ਼ਤ ਨਹੀਂ। ਤਾਂ ਉਸ ਦੇ ਜਵਾਬ ਦੇ ਵਿੱਚ ਇਹ ਬਿਆਨ ਜਿਹੜਾ ਹੈ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ। ਤਾਂ jagdeep dhankhar ਨੇ ਘੇਰਿਆ ਹੈ।
ਤਾਂ ਬਿਆਨ ਜਿਹੜਾ ਸੀ ਤੁਹਾਨੂੰ ਸੁਣਵਾਇਆ ਹੈ, jagdeep dhankhar ਦੇ ਵੱਲੋਂ ਦਿੱਤਾ ਗਿਆ ਹੈ। ਤਾਂ ਉਹਨਾਂ ਦੇ ਵੱਲੋਂ ਸਭ ਤੋਂ ਵੱਡਾ ਉਹਨਾਂ ਕਿਹਾ ਹੈ ਕਿ ਇਸ ਵੇਲੇ ਕਿ ਵਿਦੇਸ਼ ਦੇ ਵਿੱਚ ਦੇਸ਼ ਦੀ ਬੁਰਾਈ ਬਰਦਾਸ਼ਤ ਨਹੀਂ ਹੈ। ਤਾਂ congress ਦੇ ਆਗੂ ਸਾਡੇ ਨਾਲ ਨਰਿੰਦਰ ਸੰਧੂ ਫੋਨ ਲਾਈਨ ਤੇ ਮੌਜੂਦ ਨੇ। ਨਰਿੰਦਰ ਜੀ, ਸਵਾਗਤ ਹੈ news18 punjab ਤੇ। ਤਾਂ jagdeep dhankhar ਜਦੋਂ ਬਿਆਨ rahul gandhi ਨੇ ਦਿੱਤਾ ਤਾਂ ਉਸ ਸਮੇਂ ਵੀ ਉਹ ਬਿਨਾਂ ਨਾਂ ਲਏ ਉਹਨਾਂ ਨੇ ਜਵਾਬ ਦਿੱਤਾ ਸੀ, ਤਾਂ ਹੁਣ ਫਿਰ ਤੋਂ ਜ਼ੁਬਾਨੀ ਤੌਰ ਤੇ ਹਮਲਾਵਰ ਹੋਏ ਨੇ। ਉਹਨਾਂ ਨੇ ਕਿਹਾ ਕਿ ਦੇਸ਼ ਵਿਰੋਧੀ ਟੂਰਿਜ਼ਮ ਕਿਉਂ ਹੋ ਰਿਹਾ ਹੈ?
ਨਹੀਂ ਦੇਖੋ, ਧਨਖੜ ਜੀ ਬੜੇ ਸਤਿਕਾਰਯੋਗ ਨੇ, ਸਾਡੇ ਉਪ ਰਾਸ਼ਟਰਪਤੀ ਨੇ, ਪਰ ਮੈਨੂੰ ਲੱਗਦਾ ਨਹੀਂ ਕੋਈ ਐਸਾ ਉਹਨਾਂ ਨੇ rahul gandhi ਜੀ ਨੇ ਬਿਆਨ ਦਿੱਤਾ। ਇਹ ਨਜਾਇਜ਼ ਜਿਹੜੀ ਹੈ ਨਾ, ਇਹ ਪਿਛਲੇ ਕਾਫੀ ਦਿਨਾਂ ਤੋਂ ਮੈਂ ਤਕਰੀਬਨ ਪੱਚੀ ਤੀਹ ਇਸ ਵਿਸ਼ੇ ਤੇ ਡਿਬੇਟ ਵੀ ਕਰ ਚੁੱਕਿਆ, ਲੀਡਰ ਦੇ ਬਿਆਨ ਵੀ ਆ ਰਹੇ ਨੇ। ਮਤਲਬ bjp ਤੇ ਕਰਦੀ ਸੀ, ਉਪ ਰਾਸ਼ਟਰਪਤੀ ਜੀ ਨੇ ਵੀ ਅੱਜ ਜਿਹੜਾ ਇਹ rahul gandhi ਨੂੰ ਨਿਸ਼ਾਨਾ ਬਣਾਉਣਾ ਇਹ ਗਲਤ ਹੈ। ਦੇਖੋ, ਸੁਤੰਤਰਤਾ ਆ, ਸਾਨੂੰ ਬੋਲਣ ਦੀ ਆਜ਼ਾਦੀ ਆ, ਕੋਈ ਅਸੀਂ ਗੁਲਾਮ ਦੇਸ਼ ਥੋੜੀ ਰਹਿੰਦੇ ਹਾਂ, ਅਸੀਂ ਆਜ਼ਾਦ ਦੇਸ਼ 'ਚ ਰਹਿੰਦੇ ਹਾਂ।
ਹੂੰ
ਉਹਨਾਂ ਨੇ ਕੋਈ ਐਸੀ ਗੱਲ ਤੇ ਕਹੀ ਨਹੀਂ ਜਿਹੜੀ ਕੋਈ ਦੇਸ਼ ਵਿਰੋਧੀ ਹੋਵੇ। ਉਹਨਾਂ ਨੇ ਇਹ ਗੱਲ ਕਹੀ ਵੀ ਜੇ bjp ਦਾ ਏਜੰਡਾ ਕਾਮਯਾਬ ਹੋ ਜਾਂਦਾ, ਫਿਰ ਇਸ ਦੇਸ਼ ਦੇ ਵਿੱਚ ਇਹਨਾਂ ਦਾ ਮਤਲਬ ਆਪਣਾ ਇਹ ਕਹਿੰਦੇ ਸੀ ਚਾਰ ਸੌ ਪਾਰ, ਚਾਰ ਸੌ ਪਾਰ, ਇਹ ਜਿਹੜਾ ਇਹ ਏਜੰਡਾ ਲੈ ਕੇ ਆ ਰਹੇ ਸੀ, ਫਿਰ ਇਹਨਾਂ ਨੇ ਕਾਨੂੰਨ ਹੀ ਬਦਲ ਦੇਣੇ ਸੀ। ਫਿਰ ਉਹਨਾਂ ਨੇ ਕਿਹਾ ਸੀ, ਉਹ ਤੇ ਬਾਈ ਚਾਂਸ ਉੱਥੇ ਇੱਕ ਸਿੱਖ ਖੜਾ ਹੋ ਗਿਆ ਤੇ ਉਹਨਾਂ ਕਿਹਾ ਵੀ ਬਾਈ ਚਾਂਸ ਸਿੱਖ ਖੜਾ ਹੋ ਗਿਆ, ਤੇ ਉਹਨਾਂ ਨੇ ਗੱਲ ਕਹੀ ਵੀ ਜੇ ਇਹਨਾਂ ਦਾ ਏਜੰਡਾ ਕਾਮਯਾਬ ਹੁੰਦਾ ਸੀ, ਕੀ ਘੱਟ ਫਿਰਕੀ ਦੇ ਇੱਥੇ ਜਿਹੜੇ ਲੋਕ ਆ ਉਹ ਜੀ ਸਕਦੇ ਸੀ?
ਹੂੰ
ਨਹੀਂ, ਮੈਂ ਅੱਜ ਵੀ ਨਿਊਜ਼ ਪੇਪਰ ਪੜ੍ਹ ਰਿਹਾ ਸੀ, ਘੱਟ ਗਿਣਤੀ ਦੇ ਫਿਰਕਿਆਂ ਨੂੰ ਇੱਥੇ ਪ੍ਰੋਬਲਮ।
ਹੂੰ
ਦੇਖੋ ਨਾ, ਪਿੱਛੇ ਜੇ ਮੈਂ ਇੱਕ ਰਾਜਸਥਾਨ ਦੀ ਖਬਰ ਪੜ੍ਹ ਰਿਹਾ ਸੀ, ਇੱਕ ਬੰਦੇ ਨੇ ਕਿਹਾ ਵੀ ਮੈਂ ਆਟੋ ਥ੍ਰੀ ਵੀਲਰ ਚਲਾ ਚਲਾ ਕੇ ਮਕਾਨ ਬਣਾਇਆ ਤੇ ਉਹਦਾ ਵਿਚਾਰੇ ਦਾ ਮਕਾਨ ਇਸੇ ਕਰਕੇ ਤੋੜਤਾ, ਉਹਨੇ ਇੱਕ ਕਿਰਾਏਦਾਰ ਰੱਖਿਆ ਸੀ, ਉਹ ਕਿਸੇ ਗਲਤ ਕੰਮ 'ਚ ਸ਼ਾਮਿਲ ਸੀ ਤੇ ਚਾਰ ਦਿਨ ਬਾਅਦ ਉਹਦਾ ਮਕਾਨ ਤੋੜਤਾ। ਮਤਲਬ ਬੁਲਡੋਜ਼ਰ ਕਲਚਰ ਤੁਸੀਂ ਵੇਖਿਆ।
ਹੂੰ
ਔਰ ਈਵਨ ਕਿ ਆਪਣਾ ਸਾਨੂੰ ਵੀ ਸਿੱਖਾਂ ਨੂੰ ਸਾਡੇ ਜਿਹੜੇ ਕਿਸਾਨ ਲੀਡਰ ਜਾ ਕੇ ਚੜ੍ਹਨ ਲੱਗੇ ਸੀ ਜਹਾਜ਼ ਦੇ ਵਿੱਚ, ਉਹਨਾਂ ਨੂੰ ਕਿਹਾ ਤੁਸੀਂ ਸ੍ਰੀ ਸਾਹਿਬ ਪਾ ਕੇ ਨਹੀਂ ਜਾ ਸਕਦੇ, ਕਿਸੇ ਨੇ ਕਿਹਾ ਤੁਸੀਂ ਕਿਰਪਾਨ ਪਾ ਕੇ ਨਹੀਂ ਜਾ ਸਕਦੇ।
ਹੂੰ
ਠੀਕ ਆ, ਨੋ ਡਾਊਟ ਸਾਨੂੰ ਪੰਜਾਬ 'ਚ ਕੋਈ ਦਿੱਕਤ ਨਹੀਂ ਹੈ।
ਹੂੰ ਨਹੀਂ, ਵੱਖਰੇ ਐਂਗਲ ਤੋਂ ਦੇਖੋ ਧਨਖੜ ਧਨਖੜ ਸਾਹਿਬ ਜਿਹੜੇ ਨੇ ਉਹ ਗੱਲ ਕਰ ਰਹੇ ਨੇ ਸੰਧੂ ਸਾਹਿਬ, ਕਿਉਂਕਿ ਉਹ ਕਹਿ ਰਹੇ ਨੇ ਕਿ ਦੇਸ਼ 'ਚ ਤੁਸੀਂ ਗੱਲ ਕਰਦੇ ਹੋ, ਅਟਲ ਬਿਹਾਰੀ ਵਾਜਪਾਈ ਔਰ ਦਾ ਉਹ ਐਗਜ਼ਾਮਪਲ ਦਿੰਦੇ ਨੇ, ਜਿਸ ਸਮੇਂ congress ਦੀ ਸਰਕਾਰ ਸੀ ਉਹ ਵਿਰੋਧੀ ਧਿਰ ਦੇ ਵਿੱਚ ਸੀ। ਕਹਿੰਦੇ ਨੇ ਕਿ ਤੁਸੀਂ ਜ਼ਿਕਰ ਕਰੋ ਪਰ ਆਪਣੇ ਦੇਸ਼ ਵਿੱਚ ਰਹਿ ਕੇ ਗੱਲ ਕਰ ਸਕਦੇ ਹੋ, ਬਾਹਰ ਜਾ ਕੇ ਤੁਹਾਨੂੰ ਨਿੰਦਣ ਦੀ ਕੋਈ ਇੱਥੇ ਲੋੜ ਨਹੀਂ ਹੈ ਔਰ ਹੋਣਾ ਵੀ ਨਹੀਂ ਚਾਹੀਦਾ। ਚਲੋ, ਹਰਜੀਤ ਗਰੇਵਾਲ ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਤੇ, ਉਹਨਾਂ ਨੂੰ ਵੀ ਆਪਾਂ ਐਡ ਆਨ ਕਰਦੇ ਹਾਂ। ਗਰੇਵਾਲ ਸਾਹਿਬ, jagdeep dhankhar ਉਹਨਾਂ ਨੇ ਦੂਸਰੀ ਵਾਰ rahul gandhi ਦਾ ਬਿਨਾਂ ਨਾਂ ਲਏ ਬਿਆਨ ਦਿੱਤਾ ਹੈ। ਤੇ ਕਿਹਾ ਕਿ ਇਸ ਤਰੀਕੇ ਦੇ ਨਾਲ ਬਿਆਨਬਾਜ਼ੀ ਬਾਹਰ ਨਹੀਂ ਹੋਣੀ ਚਾਹੀਦੀ, ਇਸ ਨੂੰ ਦੇਸ਼ ਵਿਰੋਧੀ ਟੂਰਿਜ਼ਮ ਕਵਾਂਗੇ।
ਇਹ ਤਾਂ ਉਹਨਾਂ ਨੇ ਬਹੁਤ ਹੀ ਸਹੀ ਗੱਲ ਕਹੀ ਆ। ਔਰ ਪਹਿਲੀ ਗੱਲ ਤਾਂ ਉਹ ਸੰਵਿਧਾਨਿਕ ਪਦ ਤੇ ਨੇ, ਮਾਨਨੀय ਉਪ ਰਾਸ਼ਟਰਪਤੀ ਨੇ ਸਾਡੇ ਦੇਸ਼ ਦੇ, ਔਰ ਮੈਂ ਜੇ ਕੋਈ ਗੱਲ ਉਹਨਾਂ ਦੀ ਹੋਵੇ ਤਾਂ ਮੈਂ ਉਸ ਦੀ ਆਲੋਚਨਾ ਵੀ ਨਹੀਂ ਕਰਨੀ ਚਾਹੂੰਗਾ, ਪਰ ਇਹ ਪਰੰਪਰਾ ਨਹੀਂ ਪਾਉਣੀ ਚਾਹੀਦੀ।
ਹੂੰ
ਪਰ ਫਿਰ ਵੀ ਜੋ ਧਨਖੜ ਸਾਹਿਬ ਨੇ ਕਿਹਾ ਉਹ ਬਹੁਤ ਹੀ ਸੋਚ ਸਮਝ ਕੇ ਕਿਹਾ ਔਰ ਸਟੀਕ ਕਿਹਾ।
ਜੋ ਅਟਲ ਜੀ ਸੀਗੇ, ਉਹਨਾਂ ਤੋਂ ਬਹੁਤ ਕੁਝ ਸਿੱਖਣ ਵਾਲਾ, ਤੇ ਰਾਹੁਲ ਜੀ ਸਿੱਖਣ ਦੀ ਕੋਸ਼ਿਸ਼ ਨਹੀਂ ਕਰਦੇ ਔਰ ਉਹ ਬਾਰ-ਬਾਰ ਦੇਸ਼ ਦੇ ਖਿਲਾਫ ਹੀ ਜੋ ਗੱਲ ਚਾਈਨਾ ਔਰ ਪਾਕਿਸਤਾਨ ਨੇ ਦੋ ਦਿਨ ਬਾਅਦ ਕਹਿਣੀ ਹੈ ਸਾਡੇ ਖਿਲਾਫ, ਉਹ ਦੋ ਦਿਨ ਪਹਿਲਾਂ ਬੋਲਦੇ ਆ ਵਿਦੇਸ਼ 'ਚ ਜਾ ਕੇ।
ਹੂੰ
ਇਹ ਕੀ ਕਾਰਨ ਹੈ? ਔਰ ਇਹਦੇ ਨਾਲ ਕੋਈ ਮੋਦੀ ਜੀ ਕਮਜ਼ੋਰ ਨਹੀਂ ਹੋਣ ਲੱਗੇ, ਇਹਦੇ ਨਾਲ ਅਸੀਂ ਦੇਸ਼ ਨੂੰ ਕਮਜ਼ੋਰ ਕਰਦੇ ਹਾਂ।
ਹੂੰ
ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਆ, ਕੋਈ ਖਾਲੀ ਭਾਜਪਾ ਦੇ ਨਹੀਂ ਹੈਗੇ। ਔਰ bjp ਜਿਹੜੀ ਆ, ਕੋਈ ਅਸੀਂ ਦੁਸ਼ਮਣ ਥੋੜਾ ਹੁੰਦੇ ਆ ਇੱਕ ਦੂਜੇ ਦੇ, ਅਸੀਂ ਵਿਰੋਧੀ ਜ਼ਰੂਰ ਹੁੰਦੇ ਆ, ਸਾਡੀ ਵਿਚਾਰਧਾਰਾ ਅਲੱਗ-ਅਲੱਗ ਹੁੰਦੀਆਂ ਨੇ, ਪਰ ਦੇਸ਼ ਦੇ ਮਸਲੇ ਤੇ ਸਾਨੂੰ ਇਕੱਠੇ ਹੋਣਾ ਚਾਹੀਦਾ, ਇੱਕ ਹੋਣਾ ਚਾਹੀਦਾ।
ਹੂੰ
ਉਹੀ ਰਾਹੁਲ ਜੀ ਨੂੰ, ਕਿਉਂਕਿ ਹੁਣ ਉਹ ਅੱਜ ਕੱਲ੍ਹ ਬਹੁਤ ਬੜੀ ਜ਼ਿੰਮੇਵਾਰੀ ਤੇ ਨੇ ਵਿਰੋਧੀ ਧਿਰ ਦਾ।
ਗਰੇਵਾਲ ਸਾਹਿਬ, ਪਰ ਰਾਹੁਲ ਜੀ ਤਾਂ ਸਾਰਿਆਂ ਨੂੰ ਪੁੱਛ ਰਹੇ ਨੇ ਕਿ ਤੁਸੀਂ ਸਿੱਖ ਭੈਣ ਭਰਾਵਾਂ ਨੂੰ ਪੁੱਛ ਰਹੇ ਨੇ ਕਿ ਦੱਸੋ ਮੈਂ ਕੀ ਗਲਤ ਕਿਹਾ। ਉਹਨਾਂ ਦਾ ਹੁਣ ਫਿਰ ਤੋਂ ਇੱਕ ਬਿਆਨ ਆਇਆ, ਉਹ ਆਪਣੇ ਬਿਆਨ ਤੇ ਕਾਇਮ ਨੇ, ਉਹ ਕਹਿੰਦੇ ਮੈਂ ਕੁਝ ਗਲਤ ਕਿਹਾ, ਮੈਨੂੰ ਦੱਸੋ।
ਮੇਰਾ ਖਿਆਲ ਆ ਵੀ ਮੈਂ ਐਸੀ ਭਾਸ਼ਾ ਕਹਿਣੀ ਨਹੀਂ ਚਾਹੁੰਦਾ ਕਿ ਰਾਹੁਲ ਜੀ ਵਾਰ-ਵਾਰ ਜਾਣਬੁੱਝ ਕੇ ਇਹ ਕੰਮ ਕਰਦੇ ਨੇ।
ਹੂੰ
ਉਹਨਾਂ ਨੂੰ ਜਿਹੜੇ ਅੱਗੇ ਐਡਵਾਈਜ਼ਰ ਨੇ ਉਹਨਾਂ ਦੇ ਸੈਮ ਪਿਤਰੋਦਾ, ਉਹਨਾਂ ਦਾ ਹਮੇਸ਼ਾ ਹੀ ਇਹੋ ਇਹੋ ਆਚਰਣ ਰਿਹਾ ਔਰ ਜਿਹੜੇ ਸਿੱਖ ਦੰਗਿਆਂ ਦੇ ਵਿੱਚ ਵੀ ਉਹਨਾਂ ਦੀ ਭੂਮਿਕਾ ਸੀਗੀ ਤੇ ਉਹੀ ਐਡਵਾਈਜ਼ਰ ਸੀ।
ਹੂੰ
ਔਰ ਇਹ ਜਿਹੜੀਆਂ ਗੱਲਾਂ ਹੋਈਆਂ ਨੇ, ਜੇ ਰਾਜੀਵ ਜੀ ਇਹ ਨਾ ਕਹਿੰਦੇ ਕਿ ਜਦੋਂ ਬੜਾ ਦਰਖਤ ਗਿਰਦਾ ਤਾਂ ਜ਼ਮੀਨ ਹਿਲਦੀ ਆ, ਤੇ ਇਹ ਦੰਗੇ ਨਹੀਂ ਭੜਕਣੇ ਸੀ।
ਹੂੰ
ਔਰ ਇਹ ਉਸ ਤੋਂ ਬਾਅਦ ਫਿਰ ਵੀ ਇਹਨਾਂ ਨੇ ਜਿਹੜੇ ਲੋਕਾਂ ਤੇ ਸ਼ੱਕ ਦੇ ਦਾਇਰੇ 'ਚ ਸੀ, ਉਹਨਾਂ ਨੂੰ ਕਿਸੇ ਨੂੰ ਮੁੱਖ ਮੰਤਰੀ, ਕਿਸੇ ਨੂੰ ਮੰਤਰੀ, ਕਿਸੇ ਨੂੰ ਐਮਪੀ ਬਣਾਇਆ ਨੇ। ਔਰ ਇਹ ਤਾਂ ਆ ਕੇ ਸਜ਼ਾ ਜੇ ਦਿੱਤੀ ਹੈ ਤਾਂ ਨਰਿੰਦਰ ਮੋਦੀ ਜੀ ਨੇ ਦਿੱਤੀ ਆ, ਉਹ ਵੀ ਪੂਰੀ ਨਹੀਂ ਮਿਲ ਰਹੀ, ਪੂਰਾ ਇਨਸਾਫ ਨਹੀਂ ਮਿਲ ਰਿਹਾ। ਇਹਨਾਂ ਨੂੰ ਇਹਨਾਂ ਚੀਜ਼ਾਂ ਤੇ ਸੋਚਣਾ ਚਾਹੀਦਾ ਔਰ ਇਹ ਨਹੀਂ ਬੋਲਣਾ ਚਾਹੀਦਾ ਬਾਰ-ਬਾਰ ਉਹਨਾਂ ਜ਼ਖਮਾਂ ਨੂੰ ਕੁਰੇਦਦੇ ਨੇ ਇਹ, ਉਹਨਾਂ ਦਾ ਫਾਇਦਾ ਕੋਈ ਨਹੀਂ।
ਹੂੰ ਚਲੋ। ਹੂੰ
ਸਾਡਾ ਵਿਰੋਧ ਕਰਨ, ਵਿਰੋਧ ਕਰਨ ਲਈ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਉਹਨਾਂ 'ਚ ਕਰ ਸਕਦੇ ਆ, ਪਰ ਇਹ ਸਿੱਖਾਂ ਦੇ ਮਾਮਲੇ 'ਚ ਵਿਰੋਧ ਕਰਨਾ, ਮੈਂ ਸਮਝਦਾ ਰਾਹੁਲ ਰਾਹੁਲ ਜੀ ਨੂੰ ਤਾਂ ਇਹਦੇ ਜ਼ਿਆਦਾ ਬੋਲਣਾ ਹੀ ਨਹੀਂ ਚਾਹੀਦਾ।
ਹੂੰ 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 ਠੀਕ ਹੈ।
ਪਹਿਲੀ ਗੱਲ ਤਾਂ ਇਹ ਆ, ਕਿਉਂਕਿ ਕੁਝ ਲੋਕ ਭਾਵਨਾਵਾਂ ਭੜਕਾਉਣ ਲੱਗੇ ਹੋਏ ਨੇ, ਸਾਡੀ ਕੌਮ ਦੇ ਵਿੱਚ ਵੀ ਕੁਝ ਐਸੇ ਨੇ, ਠੀਕ ਹੈ ਨਾ, ਉਹ ਉਹ ਅਲੱਗ ਸੋਚ ਆ ਉਹਨਾਂ ਦੀ, ਅਲੱਗ ਗੱਲ ਆ, ਜਿੱਧਰ ਨੂੰ ਤੁਰੇ ਹੋਏ ਨੇ, ਵਿਵਹਾਰ ਵੀ ਅਲੱਗ ਕਰਦੇ ਨੇ, ਉਹ ਸਾਰੇ ਹੀ ਮੇਰਾ ਖਿਆਲ ਅੱਧਾ ਪਰਸੈਂਟ ਵੀ ਨਹੀਂ ਹੈ।
ਹੂੰ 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 ਹੂੰ
ਤੇ ਇਸ ਕਰਕੇ ਸਿੱਖ ਜ਼ਿਆਦਾ ਦੇਸ਼ ਭਗਤ ਨੇ ਤੇ ਉਹ ਦੇਸ਼ ਦੇ ਨਾਲ ਜੁੜੇ ਹੋਏ ਨੇ।
ਚਲੋ ਰਿਐਕਸ਼ਨ ਲੈ ਲਈਏ। ਹਾਂਜੀ ਸੰਧੂ ਸਾਹਿਬ।
ਦੇਖੋ, ਸਤਿਕਾਰਯੋਗ ਨੇ ਬੜੇ ਗਰੇਵਾਲ ਜੀ। ਗਰੇਵਾਲ ਜੀ ਨੇ ਇੱਕ ਗੱਲ ਕਹੀ, bjp ਨੂੰ ਐਕਚੁਅਲੀ ਨਾ ਕੁਛ ਨਹੀਂ ਹੋਰ ਲੱਭਦਾ ਤੇ ਸਾਨੂੰ ਚੁਰਾਸੀ ਦੇ ਦੰਗਿਆਂ ਤੇ ਜਾਂ ਉਹਨਾਂ ਰਾਹੁਲ ਆਪਣਾ ਰਾਜੀਵ ਗਾਂਧੀ ਸਟੇਟਮੈਂਟ ਦੇ ਕੇ, ਠੀਕ ਹੈ, ਕਿਹਾ ਸੀ ਰਾਜੀਵ ਗਾਂਧੀ ਜੀ ਨੇ ਵੀ ਜਦੋਂ ਇੱਕ ਦਰਖਤ ਡਿੱਗਦਾ ਤੇ ਧਰਤੀ ਹਿੱਲਦੀ ਹੈ, ਹਾਲਾਂਕਿ ਉਹ ਵੀ ਬਿਆਨ ਨਹੀਂ ਸੀ ਠੀਕ, ਮੈਂ ਮੰਨਦਾ। ਪਰ ਇਹਨਾਂ ਦੇ ਨਾ ਇੱਕ ਆਰਐਸਐਸ ਦੇ ਵੱਡੇ ਲੀਡਰ ਸੀ ਨਾਨਾ ਜੀ ਦੇਸ਼ਮੁਖ, ਗਰੇਵਾਲ ਜੀ ਧਿਆਨ ਨਾਲ ਸੁਣ ਲਓ, ਉਹ bjp ਦੇ ਉਦੋਂ ਉਹਨਾਂ ਦੇ ਲੇਖ ਦੇ ਵਿੱਚ ਇਹ ਲਿਖਿਆ ਸੀ ਕਿ ਇਹ ਜਿਹੜਾ ਚੁਰਾਸੀ ਦਾ ਦਰਬਾਰ ਸਾਹਿਬ ਤੇ ਅਟੈਕ ਹੋਇਆ, ਇਹ ਸਿੱਖ ਨੇਤਾਵਾਂ ਦੀ ਗਲਤੀ ਦਾ ਨਤੀਜਾ ਸੀ। ਤੇ ਨਾਲ ਹੀ ਉਹਨਾਂ ਨੇ ਕਿਹਾ ਸੀ, ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਦਾ ਕਤਲ ਹੋਇਆ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਇਹਨਾਂ ਦੇ ਕਤਲ ਤੋਂ ਬਾਅਦ ਜੋ ਕੁਝ ਹੋਇਆ ਉਹਨੂੰ ਰੋਕਿਆ ਨਹੀਂ ਸੀ ਜਾ ਸਕਦਾ। ਮਤਲਬ ਇਹ ਮੇਰਾ ਨਹੀਂ, ਆਰਐਸਐਸ ਦੇ ਇੱਕ ਤੁਹਾਡੇ ਨਾਨਾ ਜੀ ਦੇਸ਼ਮੁਖ ਨੇ, ਜਿਨ੍ਹਾਂ ਨੂੰ ਤੁਸੀਂ ਭਾਰਤ ਰਤਨ ਦਾ ਅਵਾਰਡ ਦਿੱਤਾ। ਦੇਖੋ, ਮੈਂ ਗੱਲ ਕਰਨਾ ਆਰੋਪ ਪ੍ਰਤਿਆਰੋਪ ਪੁਰਾਣੀਆਂ ਗੱਲਾਂ ਤੇ ਆਪਾਂ ਜੇ ਇੱਕ ਦੂਜੀ ਪਾਰਟੀ ਨੂੰ ਦਿੰਦੇ ਰਵਾਂਗੇ ਨਾ, ਤੇ ਇਸ ਦੇਸ਼ ਦਾ ਕਿਤੇ ਭਲਾ ਨਹੀਂ ਹੋਣ ਵਾਲਾ। ਜੋ ਮਾੜਾ ਦੌਰ ਸੀ, ਮਾੜਾ ਸਮਾਂ ਸੀ, ਉਹ ਨਿਕਲ ਗਿਆ। ਤੁਸੀਂ ਇਹ ਗੱਲਾਂ ਕਰ ਕਰਕੇ ਪੰਜਾਬ ਦੇ ਵਿੱਚ ਸਦਭਾਵਨਾ ਨੂੰ ਨੁਕਸਾਨ ਪਹੁੰਚਾਉਂਦੇ ਹੋ। ਹਾਲਾਂਕਿ congress ਨੂੰ ਕੁਝ ਨਹੀਂ, congress ਤਿੰਨ ਵਾਰੀ ਜਿਹੜਾ ਉਹ ਪੰਜਾਬ ਦੇ ਵਿੱਚ ਰਾਜ ਵੀ ਕੀਤਾ ਹੈ। ਔਰ ਅਸੀਂ ਪਸ਼ਚਾਤਾਪ ਵਜੋਂ ਤੁਸੀਂ ਵੇਖਿਆ, ਅਸੀਂ ਮਨਮੋਹਨ ਸਿੰਘ ਨੂੰ, ਸਰਦਾਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਵੀ ਬਣਾਇਆ, ਤੇ rahul gandhi ਜੀ ਤੀਸਰੀ ਪੀੜ੍ਹੀ ਉਹਨਾਂ ਦੀ ਦਰਬਾਰ ਸਾਹਿਬ ਆ ਕੇ ਜੋੜੇ ਵੀ ਝਾੜ ਕੇ ਗਈ ਹੈ, ਪਾਲਕੀ ਸਾਹਿਬ ਦੀ ਸੇਵਾ ਕਰਕੇ ਗਈ ਹੈ।
ਹੂੰ ਜੀ।
ਪਰ ਇਹ ਜਿਹੜੇ bjp ਵਾਲੇ ਨੇ ਨਾ, ਇਹ ਐਸੀਆਂ ਗੱਲਾਂ ਕਰਦੇ ਨੇ, ਐਸੀਆਂ ਗੱਲਾਂ ਕਰਦੇ ਨੇ, ਕੌੜੀਆਂ ਕੌੜੀਆਂ ਸਾਨੂੰ ਪੁਰਾਣੀ ਯਾਦ ਕਰਾ ਕੇ, ਜਿਹੜੇ ਕਿ ਅਸੀਂ ਸਾਰੇ ਭੁੱਲਣਾ ਚਾਹੁੰਦੇ ਹਾਂ, ਪਰ ਇਹ ਭੁੱਲਣਾ ਨਹੀਂ ਚਾਹੁੰਦੇ। ਮਾੜਾ ਮੰਦਭਾਗਾ ਗੱਲ ਸੀ, ਅਸੀਂ ਕਦੋਂ ਮੰਨੇ, ਪਰ ਇਹਨਾਂ ਦੀ ਭੂਮਿਕਾ ਦੇ ਵਿੱਚ ਨਹੀਂ ਇਹ ਜਿਹੜੀ ਕਈ ਵਾਰੀ ਅਸੀਂ ਕਹਿ ਚੁੱਕੇ ਹਾਂ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਜਿਹੜੀ ਇਹਨਾਂ ਦੀ ਲਾਲ ਕ੍ਰਿਸ਼ਨ ਅਡਵਾਨੀ ਦੀ ਫੋਟੋ ਹੈ, ਇਹਨਾਂ ਨੇ ਕਿਹਾ ਸੀ ਫੌਜ ਭੇਜੋ, ਦਰਬਾਰ ਸਾਹਿਬ ਅਟੈਕ ਕਰੋ, ਉਹਦੀ ਇਹ ਗੱਲ ਨਹੀਂ ਕਰਨਾ ਚਾਹੁੰਦੇ।
ਹੂੰ
ਜਿਹੜਾ ਰਾਮ ਕੁਮਾਰ ਜੈਨ ਆ ਚੁਰਾਸੀ ਦੇ ਦੰਗਿਆਂ ਦੇ, ਜਿਹਦਾ ਜਿਸ ਬੰਦੇ ਦਾ ਨਾਂ ਐਫ ਆਈ ਆਰ ਤੇ, ਜਿਹੜਾ ਉੱਨੀ ਸੌ ਅੱਸੀ ਦੇ ਵਿੱਚ ਉਹਨਾਂ ਦਾ ਪੋਲਿੰਗ ਏਜੰਟ ਸੀ, ਉਹਦੀ ਇਹ ਨਾਂ ਨਹੀਂ ਕਰਨਾ ਚਾਹੁੰਦੇ।
ਹੂੰ ਹੂੰ।
ਜਿਹੜੇ ਉਣੰਜਾ ਜਿਹੜੇ ਐਫ ਆਈ ਆਰ ਦਰਜ ਨੇ ਦਿੱਲੀ ਸਿਟੀ ਪੁਲਿਸ ਸਟੇਸ਼ਨ ਦੇ ਵਿੱਚ, ਹਨਾ, ਚੌਦਾਂ ਐਫ ਆਈ ਆਰ ਨੇ, ਉਹਨਾਂ ਦੀ ਇਹ ਗੱਲ ਨਹੀਂ ਕਰਨਾ ਚਾਹੁੰਦੇ।